ਦੇਖੋ, ਭਰੇ ਪਏ ਨੇ। ਫਲ ਦੇਖੋ ਕਿੰਨਾ ਆਇਆ ਹੋਇਆ ਵਾ। ਨਸਲ ਵੱਖਰੀ ਹੋਈ ਆ ਇਹ, ਛੋਟਾ ਥੋੜ੍ਹਾ ਜਿਹਾ ਕਿੰਨੂ, ਵੀ ਹੋਰ ਨਸਲ ਆ। ਤੁਸੀਂ ਕਿੰਨੂ ਦੇਖੋ ਕਿਵੇਂ ਲੱਗੇ ਹੋਏ ਨੇ। ਦੇਖੋ, ਭਰੇ ਪਏ ਨੇ ਬੂਟੇ। ਆਹ ਦੇਖੋ, ਬਹੁਤ ਜ਼ਿਆਦਾ ਕਿੰਨੂ ਲੱਗਿਆ ਹੋਇਆ ਵਾ। ਦੇਖੋ ਬਈ, ਇਹ ਹੋਰ ਨਸਲ ਆ, ਵੱਡਾ ਵਾ ਕਿੰਨੂ। ਬਹੁਤ ਫਲ ਆਉਂਦਾ। ਦੇਖੋ, ਵਿੱਚ ਭਰੀਆਂ ਪਈਆਂ ਨੇ। ਦੇਖੋ, ਆਹ ਬੂਟੇ ਹੋਰ ਗੱਲ ਗੱਲਾਂ ਦੇ ਨੇ ਸਾਰੀਆਂ ਜੀ। ਹਾਂਜੀ, ਆਪਾਂ ਖੜ੍ਹੇ ਲੁਧਿਆਣੇ ਪੰਜਾਬ ਐਗਰੀਕਲਜਰ ਯੂਨੀਵਰਸਿਟੀ ਤੇ ਤੁਹਾਨੂੰ ਅੱਜ ਦਿਖਾਉਂਦੇ ਆ ਫਲਾਂ ਦੇ ਬੂਟੇ ਤੇ ਫੁੱਲਾਂ ਦੇ। ਤੁਸੀਂ ਵੀਡੀਓ ਦੇਖ ਕੇ ਹੈਰਾਨ ਰਹਿ ਜਾਓਗੇ, ਇੰਨੇ ਟੌਪ ਟੌਪ ਦੀ ਨਸਲਾਂ ਨੇ। ਵੀਡੀਓ ਨਾਲ ਬਣੇ ਰਹੋ ਅੱਜ ਵੀ। ਤੁਹਾਨੂੰ ਕਿੰਨੂ ਲੱਗਿਆ ਦਿਖਾਉਣਾ, ਕਿੰਨੂ ਭਰੇ ਪਏ ਨੇ। ਆਹ ਸਾਰਾ ਵੱਡਾ, ਉਹ ਤਾਂ ਅੰਬ ਹੀ ਖੜ੍ਹੇ ਪਿੱਛੇ ਸਾਰੇ ਅੰਬ ਨੇ। ਆਹ ਨਸਲਾਂ ਦੇਖ ਲਓ, ਅੰਬ ਦੀ ਸਾਰੀ ਨਸਲਾਂ ਇਹਨਾਂ ਵਿੱਚ। ਦੇਖੋ ਬਈ, ਇਹ ਨਸਲ ਹੀ ਹੋਰ ਆ, ਛੋਟੇ ਛੋਟੇ ਕਿੰਨੂ ਨੇ। ਦੇਖੋ, ਭਰੇ ਪਏ ਨੇ। ਫਲ ਦੇਖੋ ਕਿੰਨਾ ਆਇਆ ਹੋਇਆ ਵਾ। ਨਸਲ ਵੱਖਰੀ ਹੋਈ ਆ ਇਹ, ਛੋਟਾ ਥੋੜ੍ਹਾ ਜਿਹਾ ਕਿੰਨੂ, ਵੀ ਹੋਰ ਨਸਲ ਆ। ਤੁਸੀਂ ਕਿੰਨੂ ਦੇਖੋ ਕਿਵੇਂ ਲੱਗੇ ਹੋਏ ਨੇ। ਦੇਖੋ, ਭਰੇ ਪਏ ਨੇ ਬੂਟੇ। ਆਹ ਦੇਖੋ, ਬਹੁਤ ਜ਼ਿਆਦਾ ਕਿੰਨੂ ਲੱਗਿਆ ਹੋਇਆ ਵਾ। ਲਓ, ਦੇਖ ਲਓ। ਬਾਕੀ ਆਹ ਦੇਖ ਲਓ, ਆਲੇ ਦੁਆਲੇ ਬਹੁਤ ਹੋਰ ਵੀ ਕਿੰਨੂ ਖੜ੍ਹਾ ਵਾ, ਟੁੱਟੇ ਵੀ ਹੋਏ ਵਿੱਚ। ਆਹ ਦੇਖ ਲਓ, ਆਹ ਵੱਡਾ ਕਿੰਨੂ ਆ, ਵਿੱਚ ਦੇਖੋ ਕਿਵੇਂ ਭਰੇ ਪਏ ਨੇ ਕਿੰਨੂ। ਲਓ, ਦੇਖੋ ਬਈ, ਇਹ ਹੋਰ ਨਸਲ ਆ, ਵੱਡਾ ਵਾ ਕਿੰਨੂ। ਬਹੁਤ ਫਲ ਆਉਂਦਾ। ਆਹ ਵੀ ਨੇ ਤਾਂ ਵਿੱਚ ਇੱਧਰ ਵੀ ਨੇ, ਆਹ ਦੇਖ ਲਓ। ਇਹ ਵੱਡੇ ਬੂਟੇ ਨੇ, ਕਿੰਨੂ ਵੀ ਵੱਡਾ ਵਾ। ਔਲੇ ਦੇਖੋ, ਆਹ ਤੁਹਾਨੂੰ ਦਿਖਾਇਆ ਪਹਿਲਾਂ ਵੀ। ਔਲਾ ਖੜ੍ਹਾ ਸਾਰਾ। ਆਹ ਨਾਸਪਾਤੀ ਦੇ ਬੂਟੇ ਨੇ, ਬੱਬੂ ਕੁਛ ਨਾਸਪਾਤੀ, ਉਹਨਾਂ ਦੇ ਬਾਗ ਨੇ। ਆਹ ਦੇਖੋ, ਬਹੁਤ ਬੂਟੇ ਲੱਗੇ ਹੋਏ ਨੇ। ਇੱਧਰ ਅਮਰੂਦ ਬਹੁਤ ਲੱਗਿਆ ਹੋਇਆ। ਆਹ ਬਾਗ ਆ ਗਿਆ ਅੰਗੂਰਾਂ ਦੇ, ਆਹ ਦੇ ਬੂਟੇ ਲੱਗੇ ਬਹੁਤ ਜ਼ਿਆਦਾ। ਵਿੱਚ ਅੰਬ ਵੀ ਨੇ ਇੱਥੇ, ਕਿੰਨੂ ਵੀ ਵਿੱਚ ਹੀ ਹੈਗੇ ਨੇ, ਸਾਰਾ ਕੁਛ ਮਿਕਸ ਹੀ ਆ। ਆਹ ਦੇਖੋ, ਅੰਬ ਵੀ ਖੜ੍ਹਾ, ਤੁਹਾਨੂੰ ਗੱਲ ਗੱਲਾਂ ਦਿਖਾਉਣਾ, ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ। ਦੇਖੋ, ਕੋਲੇ ਆ ਕੇ ਦਿਖਾਉਣਾ, ਥੱਲੇ ਡਿੱਗੀਆਂ ਪਈਆਂ ਦੇ ਕਿੱਡੇ ਕਿੱਡੇ। ਫਲ ਬਹੁਤ ਜ਼ਿਆਦਾ ਆਇਆ ਹੋਇਆ। ਦੇਖੋ ਵਿੱਚ ਭਰੀਆਂ ਪਈਆਂ ਨੇ। ਦੇਖੋ। ਕਿੰਨੀਆਂ ਗੱਡੀਆਂ ਨਾਲੇ ਦੇਖ ਲਓ। ਫਲ ਦੇਖੋ ਸਭ ਤੋਂ ਪਹਿਲਾਂ ਕਿੰਨਾ ਸੰਘਣਾ ਆਇਆ ਹੋਇਆ। ਆਹ ਬੂਟੇ ਹੋਰ ਗੱਲ ਗੱਲਾਂ ਦੇ ਨੇ ਸਾਰੀਆਂ ਹੀ। ਦੇਖੋ ਥੱਲੇ ਕਿਵੇਂ ਡਿੱਗੇ ਪਏ ਨੇ, ਉੱਤੇ ਕੋਈ ਪੁੱਛਦਾ ਹੀ ਨਹੀਂ ਹੈਗਾ। ਆਇਆ ਨਾ ਪੂਰਾ ਫਲ। ਬਹੁਤ ਟੌਪ ਟੌਪ ਦੀਆਂ ਨਸਲਾਂ ਨੇ ਬੂਟਿਆਂ ਦੀਆਂ। ਆਹ ਦੇਖ ਲਓ। ਆਹ ਲਗਾੜ ਦਾ ਬੂਟਾ ਦੇਖੋ ਵੱਡਾ ਆਇਆ ਹੋਇਆ, ਵੱਡਾ ਵੱਡਾ ਲਗਾੜ ਦਾ ਬੂਟਾ ਹੈ। ਆਹ ਇੱਧਰ ਵੀ ਅੰਗੂਰਾਂ ਦੀਆਂ, ਅੰਗੂਰ ਵੀ ਲਾਏ ਹੋਏ ਨੇ। ਨਸਲਾਂ ਵੱਖਰੀਆਂ ਵੱਖਰੀਆਂ ਹੋਣਗੀਆਂ। ਅਮਰੂਦ ਵੀ ਹੈਗੇ ਸਾਹਮਣੇ ਲੱਗੇ ਛੋਟੇ, ਇਹ ਤਿਆਰ ਕਰਦੇ ਨਰਸਰੀ ਵਾਲੇ। ਉਹ ਵੀ ਹੈਗਾ ਆਲੂ ਬੁਖਾਰਾ ਵੀ ਇੱਥੇ ਵਿੱਚ ਬਹੁਤ ਜ਼ਿਆਦਾ। ਦੇਖੋ ਬੱਤਖਾਂ ਬਾਈ, ਬੱਤਖਾਂ ਰੱਖੀਆਂ ਨੇ ਵਿੱਚ ਯੂਨੀਵਰਸਿਟੀ ਦੇ ਅੰਦਰ। ਕਾਫੀ ਏਰੀਆ ਵਾ। ਆਹ ਦੇਖੋ ਇੱਧਰ ਵੀ ਬੱਤਖਾਂ ਲਈ ਬਣਾਇਆ ਹੋਇਆ, ਵਿੱਚ ਰਿਹਾਇਸ਼ ਵੀ ਬਣਾਇਆ ਉਹਨਾਂ ਨੇ। ਆਹ ਅੱਗੇ ਚੱਲਦੇ ਫਿਰਦੇ ਸਾਰੇ ਹੀ ਲੱਗੇ ਨੇ ਬੂਟ ਵਿੱਚ। ਨੈੱਟ ਪਾ ਦਿੰਦੇ ਵਿੱਚ ਕੱਖ ਕੁੱਖ ਨਾ ਹੋਣ। ਸਾਹਮਣੇ ਦੇਖੋ ਸਾਰੇ ਬਦਾਮਾਂ ਦੇ ਬੂਟੇ ਵੀ ਖੜੇ ਨੇ ਵਿੱਚ, ਸੇਬ ਵੀ ਖੜਾ।